ਸੋਸ਼ਲ ਐਲੀਮੈਂਟਸ ਜੋ ਕ੍ਰਿਮੀਨਲਸ ਹੈਗੇ, ਉਹਨਾਂ ਦੇ ਅਗੇਂਸਟ ਕਾਰਵਾਈ ਕਰਦੇ ਹੋਏ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਹੈ, ਜਿਹਦੇ ਵਿੱਚ ਸਾਡੇ ਐਸਪੀ ਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ, ਇੰਸਪੈਕਟਰ ਸ਼ੇਰਵਿੰਦਰ, ਐਸਐਚਓ ਸਦਰ ਤੇ ਉਹਨਾਂ ਦੀ ਟੀਮ ਤੇ ਸਾਡੀ ਟੈਕਨੀਕਲ ਟੀਮਸ ਨੇ ਲੱਗ ਕੇ ਇੱਕ ਅੱਛਾ ਰਿਕਵਰੀਜ਼ ਉਹਨਾਂ ਨੂੰ ਹੋਈ ਹੈ, ਜਿਹਦੇ ਵਿੱਚ ਕਿ ਅਸੀਂ ਛੇ ਅਕਿਊਜ਼ਡ ਫੜੇ ਹੈਗੇ। ਅੱਜ ਕੱਲ੍ਹ ਕਾਫੀ ਸਾਨੂੰ ਵੀ ਪਤਾ ਲੱਗ ਰਿਹਾ ਸੀਗਾ, ਕਈ ਵਾਰਦਾਤ ਲੁੱਟਾਂ ਖੋਹਾਂ ਦੀ, ਸਨੈਚਿੰਗਸ ਦੀ ਹੋ ਰਹੀ ਸੀਗੀ, ਜਿਹਦੇ ਨਾਲ ਇੱਕ ਗਲਤ ਲੋਕਾਂ ਦੇ ਵਿੱਚ ਇਨਸਿਕਿਉਰਿਟੀ ਦਾ ਐਟਮੋਸਫੇਅਰ ਹੁੰਦਾ ਹੈ। ਉਹਨੂੰ ਤਵੱਜੋ ਦਿੰਦੇ ਹੋਏ ਸਾਡੀ ਟੀਮਸ ਕਈ ਦਿਨਾਂ ਤੋਂ ਲੱਗੀ ਹੋਈ ਸੀਗੀ ਤੇ we have arrested six accused. ਪਰਚਾ ਦਰਜ ਕੀਤਾ ਹੈਗਾ ਅਸੀਂ ਉਹਨਾਂ ਦੇ ਅਗੇਂਸਟ। ਇਹ ਹੈਗੇ ਜੀ ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ, ਬਲਜਿੰਦਰ ਸਿੰਘ, ਮਨਜਿੰਦਰ ਸਿੰਘ, ਦੀਪਕ ਸਿੰਘ, ਇਹ ਸਾਰੇ ਬਰਨਾਲੇ ਦੇ ਰਹਿਣ ਵਾਲੇ ਆ, ਅੱਡ ਅੱਡ ਥਾਵਾਂ ਤੇ। ਤੇ ਬਾਕੀ ਰੇਸ਼ਮ ਸਿੰਘ, ਇਹ ਬਠਿੰਡੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਜੋ ਬਾਕੀ ਉੱਪਰਲੇ ਹੈਗੇ, ਇਹ ਭਦੌੜ ਮੇਨਲੀ ਏਰੀਆ ਹੈਗਾ ਜਿੱਥੋਂ ਦੇ ਰਹਿਣ ਵਾਲੇ ਆ ਜੀ। ਇਨ ਇਹ ਜੋ ਛੇ ਅਕਿਊਜ਼ਡ ਫੜੇ ਆ, ਇਹਨਾਂ ਤੋਂ ਸਾਨੂੰ ਰਿਕਵਰੀਜ਼ ਜਿਹੜੀ ਹੋਈ ਹੈਗੀ, ਉਹ ਹੈਗੀ ਇੱਕ ਹੋਂਡਾ ਸਿਟੀ ਗੱਡੀ, ਪੰਜ ਮੋਟਰਸਾਈਕਲਸ, ਸਤਾਰਾਂ ਮੋਬਾਈਲ ਫੋਨਸ, ਦੋ ਟੈਬਲੇਟਸ ਤੇ ਕੁਝ ਸਿਲਵਰ ਜੁਐਲਰੀ, ਜਿਹਦੇ ਵਿੱਚ ਕੁਝ ਬੈਂਗਲਸ ਤੇ ਚੇਨਸ ਹੈਗੀ। ਇਸ ਤੋਂ ਇਲਾਵਾ ਜੀ ਅ, ਜਿਹੜੇ ਵੈਪਨਸ ਯੂਜ਼ ਕਰਦੇ ਸੀਗੇ, ਸ਼ਾਰਪ ਐਜਡ ਵੈਪਨਸ, ਉਹ ਵੀ ਰਿਕਵਰ ਹੋਏ ਆ ਇਹਨਾਂ ਤੋਂ। ਹਾਲ ਕੀ ਘੜੀ ਜੀ ਪੁੱਛਗਿੱਛ ਤੋਂ ਪਤਾ ਲੱਗਿਆ ਹੈ, ਇਹ ਜੋ ਛੇ ਅਕਿਊਜ਼ਡ ਹੈ, ਇਹਨਾਂ ਵਿੱਚੋਂ ਚਾਰ, ਰਣਜੀਤ, ਮਨਜਿੰਦਰ, ਦੀਪਕ, ਇਹਨਾਂ ਤੇ ਇੱਕ ਇੱਕ ਪਰਚਾ ਦਰਜ ਹੈਗਾ ਆਲਰੇਡੀ ਐਂਡ ਰੇਸ਼ਮ ਸਿੰਘ ਤੇ ਦੋ ਐਫ ਆਈ ਆਰਸ ਹੈ। ਇਹ ਐਫ ਆਈ ਆਰਸ ਲੁੱਟਾਂ ਖੋਹਾਂ ਦੀ, ਚੋਰੀ ਦੀ and N D P S ਸੇ ਰਿਲੇਟਡ ਹੈਗੀ। ਜਿਹੜੇ ਕਿ ਇਹਨਾਂ ਤੋਂ ਪੁੱਛਗਿੱਛ ਦੌਰਾਨ ਹਾਲੇ ਤੱਕ ਸਾਨੂੰ ਪਤਾ ਲੱਗਿਆ ਹੈ ਕਿ ਸੋਲਾਂ ਇਨਸੀਡੈਂਟਸ ਤੋਂ ਇਹ ਸਾਨੂੰ ਦੱਸ ਚੁੱਕੇ ਹੈ ਜੋ ਕਿ ਇਹਨਾਂ ਨੇ ਕੀਤੇ ਹੈਗੇ। ਇਹਨਾਂ ਦਾ ਮੇਨ ਏਰੀਆ ਆਫ ਆਪਰੇਸ਼ਨ ਸੀਗਾ ਬਰਨਾਲਾ, ਬਠਿੰਡਾ, ਫਰੀਦਕੋਟ, ਮੋਗਾ ਤੇ ਜਗਰਾਉਂ ਐਂਡ ਸੰਗਰੂਰ। ਉਹਨਾਂ ਦੇ ਵਿੱਚ ਇਹ ਵਾਰਦਾਤ ਕਰ ਚੁੱਕੇ ਹਨ। ਸਾਨੂੰ ਉਮੀਦ ਹੈ ਕਿ ਗਾਂਹ ਅੱਗੇ ਤਫਤੀਸ਼ ਦੇ ਵਿੱਚ ਹੋਰ ਵੀ ਸਾਨੂੰ ਰਿਕਵਰੀਜ਼ ਹੋਣਗੀ, ਹੋ ਸਕਦਾ ਹੈ ਇਹਨਾਂ ਦੇ ਨਾਲ ਹੋਰ ਵੀ ਬੰਦੇ ਜੁੜੇ ਹੋਣ, ਜਿਨ੍ਹਾਂ ਨੂੰ ਅਸੀਂ ਗ੍ਰਿਫਤ ਕਰਾਂਗੇ। ਇਹਨਾਂ ਦਾ ਮੇਨਲੀ ਜਿਹੜਾ ਇਹ ਟਾਰਗੇਟ ਕਰਦੇ ਸੀਗੇ, ਉਹ ਇੰਡੀਵਿਜੂਅਲਸ ਨੂੰ ਰਾਤ ਦੇ ਸ਼ਾਮ ਦੇ ਟਾਈਮ ਸੈਕਲੂਡਡ ਥਾਵਾਂ ਤੇ ਆਪਣੇ ਬਾਈਕਸ ਜਾਂ ਵਹੀਕਲਸ ਤੇ, ਗੱਡੀ ਤੇ ਸਵਾਰ ਹੋ ਕੇ ਜਾ ਕੇ ਰੋਕ ਲੈਂਦੇ ਸੀਗੇ। ਆਪਣੇ ਵੈਪਨਸ ਦੇ ਨਾਲ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੋਬਾਈਲ ਫੋਨ, ਪਰਸ ਜਾਂ ਕੋਈ ਛੋਟੀ ਜੁਐਲਰੀ ਵਗੈਰਾ ਸਨੈਚ ਕਰ ਲੈਂਦੇ ਸੀਗੇ। ਕਦੇ ਕਦਾਰ ਉਹਨਾਂ ਦਾ ਵਹੀਕਲ ਵੀ ਸਨੈਚ ਕਰਕੇ, ਜਿੱਦਾਂ ਮੋਟਰਸਾਈਕਲ ਹੈਗਾ, ਉਹ ਵੀ ਸਨੈਚ ਕਰਕੇ ਲੈ ਜਾਂਦੇ ਸੀਗੇ। ਜਿਸ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ, ਉਹਨੂੰ ਡੰਪ ਕਰਤਾ ਤੇ ਨਏ ਵਾਲੇ ਦੇ ਨਾਲ ਹੋਰ ਵਾਰਦਾਤ ਕਰ ਲਈ। ਇਹ ਵੀ ਪਤਾ ਲੱਗਿਆ ਹੈ, ਕਈ ਵਾਰੀ ਇੱਕ ਇੱਕ ਦਿਨ ਦੇ ਵਿੱਚ ਕਈ ਵਾਰਦਾਤ ਨੂੰ ਇਹ ਅੰਜਾਮ ਦਿੰਦੇ ਸੀਗੇ।
ਸਰ, ਜਿਹੜਾ ਚੋਰੀ ਦਾ ਸਮਾਨ ਸੀ, ਕੋਈ ਬ- ਵੇਚਦੇ ਵੀ ਸੀ ਉਹ ਅਗਰ ਪਤਾ ਲੱਗਿਆ ਜੀ ਕੁਛ?
ਹਾਂਜੀ, ਇਹ ਜੀ ਜਿੱਦਾਂ ਓਬਵੀਅਸਲੀ ਜਦੋਂ ਇਹ ਕੋਈ ਅ, ਸਮਾਨ ਵੇਚਣ ਵਾਸਤੇ ਹੀ, ਆਪਣੇ ਕੋਈ ਉਹਨਾਂ ਦੇ ਨਾਲ ਉਹ ਮੋਨੇਟਰੀ ਬੈਨੀਫਿਟਸ ਵਾਸਤੇ ਹੀ ਕਰਦੇ ਸੀਗੇ। ਉਹ ਵੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ। ਜਿਸ ਜਿਸ ਕੋਲ ਅਗਰ ਕੋਈ ਸਮਾਨ ਇੱਦਾਂ ਦਾ ਗਿਆ ਹੈਗਾ, ਉਹਨਾਂ ਦੇ ਅਗੇਂਸਟ ਵੀ ਇਸ ਕਾਰਵਾਈ ਕਾਰਵਾਈ ਕਰਾਂਗੇ।
ਕਿੰਨੇ ਚਿਰ ਤੋਂ ਇਹ ਮਤਲਬ ਕਿ ਗੈਂਗ ਜਿਹੜਾ ਕਿ ਸਰਗਰਮ ਹੋ ਸੀ?
ਇਹ ਜੀ ਜੋ ਅਭੀ ਹਾਲ ਕੀ ਘੜੀ ਪਤਾ ਲੱਗਿਆ ਹੈ, ਕੁਛ ਇੱਕ ਮਹੀਨਿਆਂ ਤੋਂ ਇਹ ਐਕਟਿਵ ਹੈਗੇ ਤੇ ਬਾਕੀ ਜਿੱਦਾਂ ਤੁਹਾਨੂੰ ਦੱਸਿਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੀ। ਇਹ ਏਰੀਆ ਵੀ ਜੋ ਹੈ ਮੇਨਲੀ ਭਦੌੜ ਐਂਡ ਬਠਿੰਡੇ ਦੇ ਹੈਗੇ, ਤਾਂ ਆਪਸ ਦੇ ਵਿੱਚ ਜਾਣ ਪਹਿਚਾਣ ਵੀ ਹੈਗੀ ਇਹਨਾਂ
ਸਰ, ਕਿੰਨੀ ਉਮਰ ਤੱਕ ਦੇ ਯਾਨੀ ਕਿ ਫੜੇ
ਦੀ। ਇਹ ਜੀ ਜ਼ਿਆਦਾ ਉਮਰ ਨਹੀਂ ਹੈਗੀ, near in twenties and thirties.
ਤੇ ਸਰ, ਰਿਮਾਂਡ ਵਗੈਰਾ ਜੀ?
ਰਿਮਾਂਡ ਜੀ ਅਭੀ ਇਹਨਾਂ ਨੂੰ ਪੇਸ਼ ਕਰਕੇ ਤੇ ਅਸੀਂ ਲਵਾਂਗੇ।
ਸਰ, ਅੱਗੇ ਤੋਂ ਵੀ ਯਾਨੀ ਕਿ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੁੱਟ ਖੋਹ ਵਾਲੇ ਜਿਹੜੇ ਲੁੱਟ ਖੋਹ ਕਰਦੇ ਆ ਜੀ?
ਨਹੀਂ ਜੀ, ਮੈਸੇਜ ਬਿਲਕੁਲ ਕਲੀਅਰ ਹੈ ਕਿ ਜੀ ਬਰਨਾਲਾ ਪੁਲਿਸ, ਪੰਜਾਬ ਪੁਲਿਸ ਮੁਸਤੈਦ ਹੈਗੀ, ਲੋਕਾਂ ਵਾਸਤੇ ਅਸੀਂ ਤਤਪਰ ਹੈਗੇ ਤੇ ਕੋਈ ਵੀ ਅਗਰ ਕ੍ਰਾਈਮ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। They will be put behind bars as per the law.
ਇਹ ਸਾਰੇ ਪੜ੍ਹੇ ਲਿਖੇ ਆ ਜਾਂ ਮਤਲਬ ਕਿ?
ਜੀ, ਐਜੂਕੇਸ਼ਨਲ ਬੈਕਗ੍ਰਾਉਂਡ ਥੋੜਾ ਬਹੁਤ ਪੜ੍ਹੇ ਲਿਖੇ ਹੈ, ਸਕੂਲਸ ਵਗੈਰਾ ਮੇਂ ਡ੍ਰੌਪ ਆਊਟਸ।
ਸਰ, ਨਸ਼ਾ ਕਰਨ ਦੇ ਵੀ ਆਦੀ ਨੇ ਜੀ?
ਜੀ, ਉਹ ਜਿੱਦਾਂ ਇੱਕ ਤੇ ਐਨ ਡੀ ਪੀ ਐਸ the F I R ਵੀ ਹੈਗੀ ਤੇ ਵੀਲ ਵੈਰੀਫਾਈ।
ਠੀਕ ਹੈ ਸਰ।
ਇਹ ਅ, ਸਾਡੇ ਇਸ ਸਾਡੇ ਆਫੀਸਰਸ ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚੱਲਦੀ ਰਹਿੰਦੀ ਹੈਗੀ, ਉਹਦੇ ਤਹਿਤ ਹੀ ਸਾਨੂੰ ਦੋ ਫਰੰਟਸ ਤੇ, ਆਰਮਸ ਐਂਡ ਨਾਰਕੋਟਿਕਸ, ਦੋ ਫਰੰਟਸ ਤੇ ਸਾਡੀ ਟੀਮ, ਜੋ ਕਿ ਸਾਡੇ ਐਸ ਪੀ ਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀ ਐਸ ਪੀ ਡੀ ਰਜਿੰਦਰਪਾਲ ਜੀ, ਨਾਲ ਇੰਚਾਰਜ ਸੀ ਆਈ ਏ ਬਲਜੀਤ ਸਿੰਘ, ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ, ਉਹਨਾਂ ਨੇ ਰਲ ਕੇ ਦੋ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ, ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ। ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ, ਰਾਜਵੀਰ ਸਿੰਘ, ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਐਂਡ ਉਪਕਾਰ ਸਿੰਘ। ਇਹ ਇਹਨਾਂ ਨੂੰ ਅ, ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ ਤਿੰਨ ਸੌ ਛੇ ਗ੍ਰਾਮ ਹੈਰੋਇਨ the and ਇੱਕ ਵਰਨਾ ਗੱਡੀ ਵਾਈਟ ਕਲਰ ਦੀ, ਇਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਜੋ ਇਹਨਾਂ ਦੀ ਪੁੱਛਗਿੱਛ ਤੋਂ ਗਾਂਹ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ ਤਿੰਨ ਐਫ ਆਈ ਆਰਸ ਦਰਜ ਹੈ, ਜਿਹਦੇ ਵਿੱਚ ਐਨ ਡੀ ਪੀ ਐਸ ਦੀ ਵੀ ਦਰਜ ਹੈਗੀ, ਐਂਡ ਜੋ ਗੁਰਪ੍ਰੀਤ ਸਿੰਘ ਹੈ, ਉਹਦੇ ਤੇ ਇੱਕ ਮੁਕੱਦਮਾ ਹੈਗਾ, ਐਂਡ ਅਮਰਿੰਦਰ ਸਿੰਘ ਤੇ ਵੀ ਆਰਮਸ ਐਕਟ ਦਾ ਮੁਕੱਦਮਾ ਹੈ, ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਇਹਦੇ ਨਾਲ ਨਾਲ ਜੀ ਆਰਮਸ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ, ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਲ ਹੋਈ ਹੈ, ਜਿਹਦੇ ਵਿੱਚ ਅਸੀਂ ਦੋ ਐਫ I Rs ਦਰਜ ਕੀਤੀਆਂ ਐਂਡ ਦੋ ਐਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹੈ। ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ, ਇਹ ਪੱਖੋ ਕਲਾਂ ਦਾ ਰਹਿਣ ਵਾਲਾ ਹੈ। ਇਹਦੇ ਤੋਂ ਸਾਨੂੰ ਦੋ ਬੱਤੀ ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ, ਨਾਲ ਟੂ ਲਾਈਵ ਕਾਰਟ੍ਰਿਜਸ। ਇਹ ਜੋ ਜਸਵਿੰਦਰ ਸਿੰਘ ਗੋਰਾ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਲੜਾਈ ਝਗੜਿਆਂ ਦੇ, ਇੱਕ ਤਿੰਨ ਸੌ ਸੱਤ ਤਿੰਨ ਸੌ ਸੱਤ ਜੋ ਅਰਸਟਵਾਈਲ ਆਈ ਪੀ ਸੀ ਸੀਗੀ, ਅਟੈਂਪਟ ਟੂ ਮਰਡਰ, ਉਹ ਵੀ ਪਰਚਾ ਇਹਦੇ ਤੇ ਦਰਜ ਹੈ। ਇੱਕ ਦੂਜਾ ਹੈਗਾ ਮਨਦੀਪ ਸਿੰਘ ਉਰਫ ਮੋਟੂ, ਇਹਦੇ ਤੋਂ ਵੀ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਤੇ one live cartridge has been recovered from him.
ਤੋ ਇਹ ਦੋ ਅੱਛੀ recoveries N D P S and Arms Act ਦੇ ਅਗੇਂਸਟ ਹੋਈ।
ਸਰ, ਕਿੱਥੋਂ ਲਿਆਂਦੀ ਸੀ, ਕਿੱਥੇ ਵੇਚਣੀ ਸੀ?
ਇਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਇਹ ਓਬਵੀਅਸਲੀ ਕੋਈ ਕ੍ਰਾਈਮ ਕਰਨ ਵਾਸਤੇ ਹੀ ਇੱਥੇ ਲੈ ਕੇ ਆਏ ਸੀਗੇ ਤੇ ਜੋ ਨਾਰਕੋਟਿਕਸ ਹੈ, ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ, ਅਮਰਿੰਦਰ ਐਂਡ ਉਪਕਾਰ, ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਹੈ। ਜੋ ਆਰਮਸ ਹੈਗੇ, ਉਹ ਕਿੱਥੋਂ ਲੈ ਕੇ ਆਏ ਸੀਗੇ and what was they were to be used for, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ।
ਤੇ ਸਰ, ਪ੍ਰੋਪਰਟੀ ਵਗੈਰਾ ਵੀ ਸੀਲ ਕੀਤੀ ਜਾਊਗੀ ਇਹਨਾਂ ਤੋਂ ਹੈਰੋਇਨ ਫੜਿਆ ਜੀ?
ਜੀ, ਐਨ ਡੀ ਪੀ ਐਸ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ ਢਾਈ ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ ਵੀਹ ਕੇਸਿਸ ਦੇ ਵਿੱਚ ਮੋਰ ਦੈਨ ਦਸ ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈਗੀ। ਹੁਣ ਵੀ ਰੀਸੈਂਟਲੀ ਦਿਸ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰਾਪਰਟੀ ਔਰ ਜੋ ਮਨੀ ਹੈਗਾ, ਉਹ ਡਰੱਗ ਮਨੀ, ਉਹ ਸੀ ਫਰੀਜ਼ ਕਰਾਇਆ ਹੈਗਾ ਫਰੋਮ the competent authority, ਜਿਸ ਕੀ ਵੈਲਿਊ ਅਰਾਊਂਡ ਇੱਕ ਪੁਆਇੰਟ ਪੰਜ ਕਰੋੜ ਹੈਗੀ। ਤਾਂ ਡੈਫੀਨੇਟਲੀ ਜੋ ਵੀ ਜੀ ਨਾਰਕੋਟਿਕਸ ਦੇ ਵਿੱਚ ਕਰੇਗਾ, as per the provisions of sixty eight F of the N D P S Act, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤੇ ਸਰ, ਰਿਮਾਂਡ ਵਗੈਰਾ ਜੀ?
ਇਹਨਾਂ ਦੇ ਵੀ ਇਹਨਾਂ ਦਾ ਰਿਮਾਂਡ ਲਿਆ ਹੋਇਆ ਜੀ ਐਂਡ ਫਰਦਰ ਵੀ ਅਗਰ ਜ਼ਰੂਰਤ ਪੜੇਗੀ ਤਾਂ ਜ਼ਰੂਰ ਲਵਾਂਗੇ।
ਸਰ, ਜਿਹੜਾ ਅਸਲਾ ਫੜਿਆ ਗਿਆ ਹੈਗਾ, ਇੰਡੀਅਨ ਹੈ ਕਿ ਵਿਦੇਸ਼ੀ ਹੈ?
ਇਹ ਕੰਟਰੀ ਮੇਡ ਹੈ ਜੀ, ਇੰਡੀਅਨ।
ਕਿਹੜੇ ਏਰੀਆ ਦੇ ਰਹਿਣ ਵਾਲੇ ਸੀ?
ਇਹ ਜੀ ਜੋ ਜ- ਆਪਣੇ ਰਾਜਵੀਰ ਸਿੰਘ ਐਂਡ ਗੁਰਪ੍ਰੀਤ ਹੈ, ਬਰਨਾਲੇ ਦੇ ਰਹਿਣ ਵਾਲੇ ਆ ਐਂਡ ਇੱਕ ਅਮਰਿੰਦਰ ਹੈ, ਧਨੋਲੇ ਏਰੀਆ ਦਾ ਹੈਗਾ ਐਂਡ ਇਹ ਜੋ ਉਪਕਾਰ ਸਿੰਘ ਹੈ, ਇਹ ਲੋਂਗੋਵਾਲ ਏਰੀਆ ਦਾ।
ਠੀਕ ਹੈ ਸਰ, thank you. ਪਰ ਲੋਹੇ ਦਾ ਪਰ ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡੇ ਡੀਐਸਪੀ ਬਰਨਾਲਾ ਅਤੇ ਉਹਨਾਂ ਦੀ ਟੀਮ, ਜੋ ਸਿਟੀ ਵਨ ਐਸਐਚਓ ਲਖਵਿੰਦਰ ਸਿੰਘ ਐਂਡ ਚੌਂਕੀ ਇੰਚਾਰਜ ਬੱਸ ਸਟੈਂਡ, ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ। ਸਾਨੂੰ ਇਤਲਾਹ ਮਿਲੀ ਸੀਗੀ ਕਿ ਤਿੰਨ ਇੰਡੀਵਿਜੂਅਲਸ ਹੈਗੇ, ਅਵਤਾਰ ਸਿੰਘ, ਸਰਬਜੀਤ ਸਿੰਘ ਐਂਡ ਗੁਰਮੁਖ ਸਿੰਘ, ਇਹਨਾਂ ਨੇ ਇੱਕ ਵੱਡਾ ਜੋ ਟਰੱਕ ਹੁੰਦਾ ਉਹਨੂੰ ਸਨੈਚ ਕੀਤਾ ਸੀਗਾ from the area of Ludhiana. ਉਹਨੂੰ ਇਹਨਾਂ ਨੇ ਆ ਛੁਪਾ ਕੇ ਰੱਖਿਆ ਹੋਇਆ ਸੀਗਾ। ਜਦੋਂ ਅਸੀਂ ਰੇਡ ਕੀਤਾ ਤੇ ਪਤਾ ਅ, ਸਾਨੂੰ ਇਹ ਰਿਕਵਰੀ ਵੀ ਹੋਈ ਹੈ, ਬੰਦੇ ਵੀ ਅਸੀਂ ਅਰੈਸਟ ਕਰ ਲਏ ਹੈਗੇ ਤੇ ਸਾਨੂੰ ਟੋਟਲ ਜਿਹੜੀ ਰਿਕਵਰੀ ਹੋਈ ਹੈ, ਉਹ ਅ, ਦੋ ਟਰੇਲਾਸ ਹੈਗੇ ਜੋ ਅਠਾਰਾਂ ਟਾਇਰਸ ਵੱਡੇ ਟਰੱਕਸ ਹੁੰਦੇ ਆ, ਉਹ ਰਿਕਵਰ ਹੋਏ ਆ। ਨਾਲ ਦੀ ਨਾਲ ਬੱਤੀ ਟਨਸ ਆਫ ਸਟੀਲ ਸ਼ੀਟਸ ਜਿਹੜੀ ਹੁੰਦੀਆਂ, ਉਹ ਸੀਗੀ ਇਹਨਾਂ ਵਿੱਚ। ਇੱਕ ਮੋਟਰਸਾਈਕਲ ਹੈਗਾ ਤੇ ਗੈਸ ਕਟਰ ਤੇ ਗੈਸ ਸਿਲੰਡਰ ਜੋ ਇਹ ਯੂਜ਼ ਕਰਨ ਵਾਸਤੇ, ਸੋ that ਉਹਨਾਂ ਨੂੰ ਕੱਟ ਕਰਕੇ ਇਹਨਾਂ ਦੀ ਜੋ ਸਟ੍ਰੈਟਜੀ ਸੀਗੀ ਕਿ ਥੋੜਾ ਥੋੜਾ ਅਮਾਉਂਟ ਦੇ ਵਿੱਚ ਇਹਨਾਂ ਨੂੰ ਸਕ੍ਰੈਪ ਦੇ ਵਿੱਚ ਇਹ ਪੂਰੇ ਵਹੀਕਲਸ ਨੂੰ ਵੀ ਤੇ ਨਾਲ ਦੀ ਨਾਲ ਜੋ ਇਹਨਾਂ ਨੇ ਆਇਰਨ ਸ਼ੀਟਸ ਬਰਾਮਦ ਕੀਤੀਆਂ, ਉਹ ਵੀ ਇਹਨਾਂ ਨੇ ਵੇਚਣ ਦਾ ਪਲਾਨ ਸੀਗਾ ਇਹਨਾਂ ਦਾ। ਤੇ ਇਹਦੇ ਅ, ਜੋ ਅਸੀਂ ਫਿਰ ਬੈਕਵਰਡ ਦੇ ਵਿੱਚ ਪਤਾ ਕੀਤਾ ਹੈ ਤਾਂ ਲੁਧਿਆਣੇ ਦੇ ਵਿੱਚ ਵੀ ਉਹ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਗਾਰਡਿੰਗ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਹੈਗੀ।
ਸਰ, ਪਹਿਲਾਂ ਮਾਮਲੇ ਹੈਗੇ ਇਹਨਾਂ ਦੇ?
ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ, ਬਟ ਜਿੱਦਾਂ ਦੀ ਇਹਨਾਂ ਦਾ ਲੱਗਦਾ ਹੈ, ਜਿਤਨਾ ਆਰਗੇਨਾਈਜ਼ਡ ਤਰੀਕੇ ਨਾਲ ਇਹਨਾਂ ਨੇ ਸਟਰਕਚਰਡ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਦੋ ਟਰੱਕਸ ਹੈਗੇ ਤੇ ਉਹਦੇ ਵਿੱਚ ਇਹਨਾਂ ਨੇ ਸ਼ਿਫਟਿੰਗ ਕਰਨੀ ਸੀਗੀ ਤੇ ਬੱਤੀ ਟਨ ਮਾਲ ਨੂੰ ਸਕ੍ਰੈਪ ਦੇ ਵਿੱਚ ਵੇਚਣਾ ਸੀ ਤੇ ਨਾਲ gas cutters and gas cylinders ਵਗੈਰਾ ਬਰਾਮਦ ਹੋਏ, ਤਾਂ they were definitely into this.
Sir, ਹੁਣ ਤੱਕ ਸਮਾਨ ਕੋਈ ਵੇਚਿਆ ਇਹਨਾਂ ਨੇ?
ਉਹ ਅਭੀ ਪਤਾ ਕਰ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਵੀ ਟੋਟਲ ਸਮਾਨ ਕਿਤੇ ਪਹਿਲਾਂ ਵੀ ਇਹਨਾਂ ਨੇ ਹੋ ਸਕਦਾ ਵੇਚਿਆ ਹੋਵੇ ਔਰ ਇਹਦੇ ਵਿੱਚੋਂ ਅਗਰ ਵੇਚਿਆ ਤਾਂ ਕਿੱਥੇ ਵੇਚਿਆ।
ਸਰ, ਕਿੰਨੀ ਕੀਮਤ ਦਾ ਇਹ ਮਟੀਰੀਅਲ ਸੀਗਾ ਕੋਈ?
ਇਹ ਨੀਅਰ ਅਬਾਊਟ ਪੰਜਾਹ ਲੱਖਸ ਕੇ ਅਰਾਊਂਡ ਹੈ ਸ਼ਾਇਦ ਸੇ।
ਸਰ
ਇਹ ਕਿਹੜੇ ਏਰੀਏ ਦੇ ਨਾਲ ਸੰਬੰਧਿਤ ਸੀ ਜੀ?
ਇਹ ਜੀ ਵਾਰਦਾਤ ਜੋ ਅੰਜਾਮ ਦਿੱਤਾ ਸੀਗਾ, ਉਹ ਲੁਧਿਆਣਾ ਦਿੱਤਾ ਸੀਗਾ ਤੇ ਇੱਥੇ ਇਹਨਾਂ ਨੇ ਛੁਪਾ ਕੇ ਰੱਖਿਆ ਸੀਗਾ ਵੀ ਇੱਥੋਂ ਇਹ ਅੱਗੇ ਗਾਂਹ ਵੇਚਣ ਦੀ ਇਹਨਾਂ ਦੀ ਸਟ੍ਰੈਟਜੀ ਸੀ।
ਇਹ ਹੈ ਕਿਹੜੇ ਏਰੀਏ ਦੇ?
ਇਹ ਜੀ ਬੇਸਿਕਲੀ ਹਾਂਜੀ ਹਾਂਜੀ ਦੱਦਾ ਹੂਰ ਦੇ ਹੈਗੇ ਜੀ, ਸੰਗਰੂਰ ਔਰ ਜਗਰਾਉਂ ਦੇ ਹੈਗੇ, ਅਲੱਗ ਅਲੱਗ ਆਪਣੇ ਬਰਨਾਲਾ, ਜਗਰਾਉਂ ਐਂਡ ਸੰਗਰੂਰ, ਤਿੰਨੋਂ ਜ਼ਿਲ੍ਹੇ ਦੇ ਇੱਕ ਇੱਕ ਹੈਗੇ ਬੰਦੇ।
ਆਪਣੇ ਏਰੀਏ।
ਤੇ ਸਰ, ਰਿਮਾਂਡ ਇਹਨਾਂ ਦਾ ਜੀ?
ਇਹ ਜੀ ਰਿਮਾਂਡ ਅਸੀਂ ਪੇਸ਼ ਕਰਕੇ ਜ਼ਰੂਰ ਇਹਨਾਂ ਦਾ ਵੀ ਵੱਧ ਤੋਂ ਵੱਧ ਲੈ ਕੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਖੁਲਾਸਾ ਨਿਕਲੇਗਾ?
ਬਿਲਕੁਲ ਜੀ, ਲੱਗਦਾ ਹੀ ਹੈ ਬਿਲਕੁਲ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿੰਨਾ ਆਰਗੇਨਾਈਜ਼ ਤਰੀਕੇ ਨਾਲ ਕੀਤਾ, ਹੋ ਸਕਦਾ ਪਹਿਲਾਂ ਵੀ ਇੱਦਾਂ ਦੀ ਕੋਈ ਵਾਰਦਾਤ ਕੀਤੀ ਹੋਣ ਇਹਨਾਂ ਨੇ, ਉਹ ਵੀ ਜ਼ਰੂਰ ਟਰੇਸ ਕਰਾਂਗੇ ਤੇ ਰਿਕਵਰੀਜ਼ ਵੀ ਕੀਤੀ ਜਾਣਗੀ।
ਸਰ, ਬਰਨਾਲਾ ਟੀਮ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇੰਨਾ ਵਧੀਆ ਕੰਮ ਕੀਤਾ ਜੀ।
ਜੀ, ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੱਖ-ਵੱਖ ਪੁਆਇੰਟਸ ਤੇ ਕੰਮ ਕਰਦੇ ਹੋਏ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਬਰਨਾਲਾ ਪੁਲਿਸ ਨੇ ਕਾਫੀ ਅੱਛੀ ਉਪਲਬਧੀਆਂ in arms, in narcotics and robberies and ਅੱਛੀ ਰਿਕਵਰੀਜ਼ ਵੀ ਹੋਈ ਹੈ। ਜਿੱਦਾਂ ਤੁਹਾਨੂੰ ਦੱਸਿਆ ਮੈਂ, ਟੋਟਲ ਸਾਨੂੰ ਮੋਬਾਈਲਸ ਵੀ ਸਤਾਰਾਂ ਰਿਕਵਰ ਹੋਏ ਆ, ਪੰਜ ਮੋਟਰਸਾਈਕਲ, ਦੋ ਗੱਡੀਆਂ ਹੋ ਗਈ, ਟੋਟਲ ਦਸ ਕੇ ਮੋਰ ਦੈਨ ਦਸ ਅਕਿਊਜ਼ਡ ਤੇ ਤਿੰਨ ਵੈਪਨਸ। ਇਹ ਸਾਰੀ ਵਾਰਦਾਤ ਦੇ ਵਿੱਚ ਤੋਂ ਇਹ ਜੋ ਵੀ ਆਰਗੇਨਾਈਜ਼ ਤਰੀਕੇ ਸੇ ਐਂਡ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਬਹੁਤ ਅੱਛੀ ਕਾਰਵਾਈ ਸਾਡੇ ਟੀਮ ਵੱਲੋਂ ਕੀਤੀ ਜਾ ਰਹੀ ਹੈ ਐਂਡ ਜ਼ਰੂਰ ਅਸੀਂ ਅੱਗੇ ਵੀ ਰਿਕਮੈਂਡ ਕਰਕੇ ਭੇਜਾਂਗੇ, ਜੋ ਟੀਮਸ ਹੈ ਉਹਨਾਂ ਨੂੰ ਜੋ ਬਣਦਾ ਹੈ ਰਿਵਾਰਡ ਦਿੱਤੇ ਜਾਣ।
ਠੀਕ ਹੈ ਸਰ, thank you.